ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ 201 ਕਾਲਜਾਂ ਦੇ ਵਿੱਚ ਨੈਸ਼ਨਲ ਵਿੱਦਿਅਕ ਨੀਤੀ ਦੇ ਤਹਿਤ ਪੜ੍ਹਾਈ ਹੋਵੇਗੀ। ਸਾਰੇ ਕਾਲਜਾਂ ਦੇ ਵਿੱਚ ਗ੍ਰੈਜੂਏਸ਼ਨ ਦੇ ਵਿੱਚ 4 ਸਾਲ ਲੱਗਣਗੇ, ਜਦਕਿ ਐਮਏ ਲਈ ਹੁਣ ਸਿਰਫ 1 ਸਾਲ ਦੀ ਪੜ੍ਹਾਈ ਕਰਨੀ ਪਵੇਗੀ। ਤਾਂ ਐਨਈਪੀ, ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਤਹਿਤ ਵਿਦਿਆਰਥੀ ਮਲਟੀਪਲ ਐਗਜ਼ਿਟ ਤੇ ਐਂਟਰੀਆਂ ਕਰ ਸਕਦੇ ਹਨ ਤੇ 7 ਸਾਲਾਂ ਦੇ ਵਿੱਚ ਕੋਰਸ ਪੂਰਾ ਕਰ ਸਕਦੇ ਹਨ। ਇਸ ਲਈ ਸਾਰੇ ਕਾਲਜਾਂ ਦੇ ਲਈ ਨੋਟੀਫਿਕੇਸ਼ਨ ਵੀ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ। ਤਾਂ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਤਕਰੀਬਨ 201 ਕਾਲਜਾਂ ਦੇ ਵਿੱਚ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਤਹਿਤ ਪੜ੍ਹਾਈ ਹੋਵੇਗੀ। ਸਾਰੇ ਕਾਲਜਾਂ ਦੇ ਵਿੱਚ ਗ੍ਰੈਜੂਏਸ਼ਨ ਦੇ ਵਿੱਚ 4 ਸਾਲ ਲੱਗਣਗੇ, ਜਦਕਿ ਐਮਏ ਲਈ ਹੁਣ ਸਿਰਫ 1 ਸਾਲ ਦੀ ਪੜ੍ਹਾਈ ਕਰਨੀ ਹੋਵੇਗੀ। ਐਨਈਪੀ ਤਹਿਤ ਵਿਦਿਆਰਥੀ ਮਲਟੀਪਲ ਐਗਜ਼ਿਟ ਤੇ ਐਂਟਰੀਆਂ ਕਰ ਸਕਦੇ ਹਨ ਤੇ 7 ਸਾਲਾਂ ਦੇ ਵਿੱਚ ਕੋਰਸ ਆ ਜਿਹੜਾ ਉਹ ਪੂਰਾ ਕਰ ਸਕਦੇ ਹਨ। ਇਸ ਲਈ ਸਾਰੇ ਕਾਲਜਾਂ ਲਈ ਨੋਟੀਫਿਕੇਸ਼ਨ ਵੀ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ। Bureau report, Disha update news ਦੇ ਨਾਲ। ਧੰਨਵਾਦ। ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ 201 ਕਾਲਜਾਂ ਦੇ ਵਿੱਚ ਨੈਸ਼ਨਲ ਵਿੱਦਿਅਕ ਨੀਤੀ ਦੇ ਤਹਿਤ ਪੜ੍ਹਾਈ ਹੋਵੇਗੀ। ਸਾਰੇ ਕਾਲਜਾਂ ਦੇ ਵਿੱਚ ਗ੍ਰੈਜੂਏਸ਼ਨ ਦੇ ਵਿੱਚ 4 ਸਾਲ ਲੱਗਣਗੇ, ਜਦਕਿ ਐਮਏ ਲਈ ਹੁਣ ਸਿਰਫ 1 ਸਾਲ ਦੀ ਪੜ੍ਹਾਈ ਕਰਨੀ ਪਵੇਗੀ। ਤਾਂ ਐਨਈਪੀ, ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਤਹਿਤ ਵਿਦਿਆਰਥੀ ਮਲਟੀਪਲ ਐਗਜ਼ਿਟ ਤੇ ਐਂਟਰੀਆਂ ਕਰ ਸਕਦੇ ਹਨ ਤੇ 7 ਸਾਲਾਂ ਦੇ ਵਿੱਚ ਕੋਰਸ ਪੂਰਾ ਕਰ ਸਕਦੇ ਹਨ। ਇਸ ਲਈ ਸਾਰੇ ਕਾਲਜਾਂ ਦੇ ਲਈ ਨੋਟੀਫਿਕੇਸ਼ਨ ਵੀ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ। ਤਾਂ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਤਕਰੀਬਨ 201 ਕਾਲਜਾਂ ਦੇ ਵਿੱਚ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਤਹਿਤ ਪੜ੍ਹਾਈ ਹੋਵੇਗੀ। ਸਾਰੇ ਕਾਲਜਾਂ ਦੇ ਵਿੱਚ ਗ੍ਰੈਜੂਏਸ਼ਨ ਦੇ ਵਿੱਚ 4 ਸਾਲ ਲੱਗਣਗੇ, ਜਦਕਿ ਐਮਏ ਲਈ ਹੁਣ ਸਿਰਫ 1 ਸਾਲ ਦੀ ਪੜ੍ਹਾਈ ਕਰਨੀ ਹੋਵੇਗੀ। ਐਨਈਪੀ ਤਹਿਤ ਵਿਦਿਆਰਥੀ ਮਲਟੀਪਲ ਐਗਜ਼ਿਟ ਤੇ ਐਂਟਰੀਆਂ ਕਰ ਸਕਦੇ ਹਨ ਤੇ 7 ਸਾਲਾਂ ਦੇ ਵਿੱਚ ਕੋਰਸ ਆ ਜਿਹੜਾ ਉਹ ਪੂਰਾ ਕਰ ਸਕਦੇ ਹਨ। ਇਸ ਲਈ ਸਾਰੇ ਕਾਲਜਾਂ ਲਈ ਨੋਟੀਫਿਕੇਸ਼ਨ ਵੀ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ। Bureau report, Disha update news ਦੇ ਨਾਲ। ਧੰਨਵਾਦ। ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ 201 ਕਾਲਜਾਂ ਦੇ ਵਿੱਚ ਨੈਸ਼ਨਲ ਵਿੱਦਿਅਕ ਨੀਤੀ ਦੇ ਤਹਿਤ ਪੜ੍ਹਾਈ ਹੋਵੇਗੀ। ਸਾਰੇ ਕਾਲਜਾਂ ਦੇ ਵਿੱਚ ਗ੍ਰੈਜੂਏਸ਼ਨ ਦੇ ਵਿੱਚ 4 ਸਾਲ ਲੱਗਣਗੇ, ਜਦਕਿ ਐਮਏ ਲਈ ਹੁਣ ਸਿਰਫ 1 ਸਾਲ ਦੀ ਪੜ੍ਹਾਈ ਕਰਨੀ ਪਵੇਗੀ। ਤਾਂ ਐਨਈਪੀ, ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਤਹਿਤ ਵਿਦਿਆਰਥੀ ਮਲਟੀਪਲ ਐਗਜ਼ਿਟ ਤੇ ਐਂਟਰੀਆਂ ਕਰ ਸਕਦੇ ਹਨ ਤੇ 7 ਸਾਲਾਂ ਦੇ ਵਿੱਚ ਕੋਰਸ ਪੂਰਾ ਕਰ ਸਕਦੇ ਹਨ। ਇਸ ਲਈ ਸਾਰੇ ਕਾਲਜਾਂ ਦੇ ਲਈ ਨੋਟੀਫਿਕੇਸ਼ਨ ਵੀ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ। ਤਾਂ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਤਕਰੀਬਨ 201 ਕਾਲਜਾਂ ਦੇ ਵਿੱਚ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਤਹਿਤ ਪੜ੍ਹਾਈ ਹੋਵੇਗੀ। ਸਾਰੇ ਕਾਲਜਾਂ ਦੇ ਵਿੱਚ ਗ੍ਰੈਜੂਏਸ਼ਨ ਦੇ ਵਿੱਚ 4 ਸਾਲ ਲੱਗਣਗੇ, ਜਦਕਿ ਐਮਏ ਲਈ ਹੁਣ ਸਿਰਫ 1 ਸਾਲ ਦੀ ਪੜ੍ਹਾਈ ਕਰਨੀ ਹੋਵੇਗੀ। ਐਨਈਪੀ ਤਹਿਤ ਵਿਦਿਆਰਥੀ ਮਲਟੀਪਲ ਐਗਜ਼ਿਟ ਤੇ ਐਂਟਰੀਆਂ ਕਰ ਸਕਦੇ ਹਨ ਤੇ 7 ਸਾਲਾਂ ਦੇ ਵਿੱਚ ਕੋਰਸ ਆ ਜਿਹੜਾ ਉਹ ਪੂਰਾ ਕਰ ਸਕਦੇ ਹਨ। ਇਸ ਲਈ ਸਾਰੇ ਕਾਲਜਾਂ ਲਈ ਨੋਟੀਫਿਕੇਸ਼ਨ ਵੀ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ। Bureau report, Disha update news ਦੇ ਨਾਲ।
ਧੰਨਵਾਦ। ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ 201 ਕਾਲਜਾਂ ਦੇ ਵਿੱਚ ਨੈਸ਼ਨਲ ਵਿੱਦਿਅਕ ਨੀਤੀ ਦੇ ਤਹਿਤ ਪੜ੍ਹਾਈ ਹੋਵੇਗੀ। ਸਾਰੇ ਕਾਲਜਾਂ ਦੇ ਵਿੱਚ ਗ੍ਰੈਜੂਏਸ਼ਨ ਦੇ ਵਿੱਚ 4 ਸਾਲ ਲੱਗਣਗੇ, ਜਦਕਿ ਐਮਏ ਲਈ ਹੁਣ ਸਿਰਫ 1 ਸਾਲ ਦੀ ਪੜ੍ਹਾਈ ਕਰਨੀ ਪਵੇਗੀ। ਤਾਂ ਐਨਈਪੀ, ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਤਹਿਤ ਵਿਦਿਆਰਥੀ ਮਲਟੀਪਲ ਐਗਜ਼ਿਟ ਤੇ ਐਂਟਰੀਆਂ ਕਰ ਸਕਦੇ ਹਨ ਤੇ 7 ਸਾਲਾਂ ਦੇ ਵਿੱਚ ਕੋਰਸ ਪੂਰਾ ਕਰ ਸਕਦੇ ਹਨ। ਇਸ ਲਈ ਸਾਰੇ ਕਾਲਜਾਂ ਦੇ ਲਈ ਨੋਟੀਫਿਕੇਸ਼ਨ ਵੀ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ। ਤਾਂ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਤਕਰੀਬਨ 201 ਕਾਲਜਾਂ ਦੇ ਵਿੱਚ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਤਹਿਤ ਪੜ੍ਹਾਈ ਹੋਵੇਗੀ। ਸਾਰੇ ਕਾਲਜਾਂ ਦੇ ਵਿੱਚ ਗ੍ਰੈਜੂਏਸ਼ਨ ਦੇ ਵਿੱਚ 4 ਸਾਲ ਲੱਗਣਗੇ, ਜਦਕਿ ਐਮਏ ਲਈ ਹੁਣ ਸਿਰਫ 1 ਸਾਲ ਦੀ ਪੜ੍ਹਾਈ ਕਰਨੀ ਹੋਵੇਗੀ। ਐਨਈਪੀ ਤਹਿਤ ਵਿਦਿਆਰਥੀ ਮਲਟੀਪਲ ਐਗਜ਼ਿਟ ਤੇ ਐਂਟਰੀਆਂ ਕਰ ਸਕਦੇ ਹਨ ਤੇ 7 ਸਾਲਾਂ ਦੇ ਵਿੱਚ ਕੋਰਸ ਆ ਜਿਹੜਾ ਉਹ ਪੂਰਾ ਕਰ ਸਕਦੇ ਹਨ। ਇਸ ਲਈ ਸਾਰੇ ਕਾਲਜਾਂ ਲਈ ਨੋਟੀਫਿਕੇਸ਼ਨ ਵੀ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ। Bureau report, Disha update news ਦੇ ਨਾਲ। ਧੰਨਵਾਦ।